ਸਾਡੇ 'ਚੋਂ ਬਹੁਤੇ ਲੋਕਾਂ ਦੀ ਇੱਕ ਫਿਤਰਤ ਹੈ, ਇੱਕ ਆਦਤ ਹੈ, ਜਦੋਂ ਤੱਕ ਸਾਡਾ ਸਰੀਰ ਜਮਾਂ ਡਿੱਗ ਨਹੀਂ ਪੈਂਦਾ, ਜਮਾਂ ਢਹਿ ਢੇਰੀ ਨਹੀਂ ਹੋ ਜਾਂਦਾ, ਅਸੀਂ ਇਹ ਮੰਨਦੇ ਹਾਂ ਕਿ ਅਸੀਂ ਤੰਦਰੁਸਤ ਹਾਂ, ਕੁਛ ਨਹੀਂ ਹੋਇਆ। ਜਦੋਂ ਤੱਕ ਸਾਡੇ ਸਰੀਰ ਦੇ ਵਿੱਚ ਕੋਈ ਖਤਰਨਾਕ ਬਿਮਾਰੀ ਪਨਪਣ ਨਹੀਂ ਲੱਗ ਜਾਂਦੀ, ਜਦੋਂ ਤੱਕ ਉਹਦੇ ਕੋਈ ਨਾਮੋ ਨਿਸ਼ਾਨ ਸਾਹਮਣੇ ਨਹੀਂ ਆਉਣ ਲੱਗ ਜਾਂਦੇ, ਉਦੋਂ ਤੱਕ ਅਸੀਂ ਮੰਨਦੇ ਹਾਂ ਕਿ ਅਸੀਂ ਤੰਦਰੁਸਤ ਹਾਂ। ਜਦੋਂ ਤੱਕ ਕੋਈ ਬਹੁਤ ਨਜਾਇਜ਼ ਦਰਦ ਕਿਤੇ ਨਹੀਂ ਉੱਠਦਾ ਜਾਂ ਫਿਰ ਉਹਦੇ ਨਿਸ਼ਾਨ, ਉਹਦੇ ਸਿੰਪਟਮਸ ਸਾਹਮਣੇ ਨਹੀਂ ਆਉਂਦੇ, ਉਦੋਂ ਤੱਕ ਵੀ ਅਸੀਂ ਮੰਨਦੇ ਹਾਂ ਕਿ ਅਸੀਂ ਤੰਦਰੁਸਤ ਹਾਂ। ਪਰ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਚੀਜ਼ ਹੁੰਦੀ ਹੈ ਕਿ ਠੀਕ ਠਾਕ ਹਾਂ, ਇੱਕ ਚੀਜ਼ ਹੁੰਦੀ ਹੈ ਕਿ ਮੈਂ ਤੰਦਰੁਸਤ ਹਾਂ। ਜਦੋਂ ਆਪਾਂ ਕਿਸੇ ਨੂੰ ਹਾਲ ਪੁੱਛਦੇ ਹਾਂ ਤੇ ਅਕਸਰ ਲੋਕ ਇਹ ਕਹਿੰਦੇ ਆ ਕਿ ਠੀਕ ਠਾਕ ਹੈ, ਚੜ੍ਹਦੀ ਕਲਾ ਦੇ ਵਿੱਚ ਹੈ। ਭਾਵੇਂ ਥੋੜ੍ਹੀ ਬਹੁਤੀ ਕੋਈ ਬਿਮਾਰੀ ਹੋਵੇ, ਕੋਈ ਸਮੱਸਿਆ ਹੋਵੇ, ਫਿਰ ਵੀ ਅਸੀਂ ਇੱਕ ਆਮ ਤੌਰ 'ਤੇ ਸ਼ਬਦ ਠੀਕ ਠਾਕ ਵਰਤ ਲੈਂਦੇ ਹਾਂ। ਪਰ ਅਸੀਂ ਬਹੁਤਾ ਧਿਆਨ ਨਹੀਂ ਦਿੰਦੇ, ਉਸ ਠੀਕ ਠਾਕ ਬੋਲਣ ਦੇ ਲਹਿਜ਼ੇ ਨੂੰ ਗੰਭੀਰਤਾ ਨਾਲ ਨਹੀਂ ਲੈਂਦੇ, ਆਪ ਵੀ ਨਹੀਂ ਲੈਂਦੇ ਤੇ ਦੂਸਰੇ ਦਾ ਕਿਹਾ ਵੀ ਨਹੀਂ ਲੈਂਦੇ। ਪਰ ਸੱਚੀ ਇਹ ਦੋ ਸ਼ਬਦ, ਇਹਨਾਂ ਨੂੰ ਚੰਗੀ ਤਰ੍ਹਾਂ ਸਮਝਣ ਦੀ ਜ਼ਰੂਰਤ ਹੁੰਦੀ ਹੈ ਕਿ ਤੁਸੀਂ ਬਸ ਠੀਕ ਠਾਕ ਹੋ ਜਾਂ ਸੱਚੀ ਤੰਦਰੁਸਤ ਹੋ। ਅੰਗਰੇਜ਼ੀ ਦਾ ਇੱਕ ਸ਼ਬਦ ਹੁੰਦਾ ਹੈਲਦੀ, ਤੇ ਦੂਜਾ ਸ਼ਬਦ ਜਿਹੜਾ ਆਪਾਂ ਵਰਤਦੇ ਹਾਂ ਸਿਹਤਮੰਦ ਕਹਿ ਲਓ ਜਾਂ ਫਿਰ ਤਕੜਾ ਸ਼ਬਦ ਆਪਾਂ ਵਰਤਦੇ ਹਾਂ, ਹੱਟਾ ਕੱਟਾ ਸ਼ਬਦ ਪੰਜਾਬੀ ਦਾ ਹੈ। ਇੱਕ ਤੇ ਹੈਲਦੀ ਉਹ ਹੈ, ਤੰਦਰੁਸਤ ਉਹ ਹੈ ਜਿਹਨੂੰ ਕੋਈ ਸਮੱਸਿਆ ਨਹੀਂ, ਜਿਹਨੂੰ ਕੋਈ ਗੰਭੀਰ ਬਿਮਾਰੀ ਨਹੀਂ। ਤੇ ਹੱਟਾ ਕੱਟਾ ਤੇ ਅਸੀਂ ਉਸ ਨੂੰ ਵੀ ਕਹਿ ਦਿੰਦੇ ਹਾਂ ਜਿਹੜਾ ਸਰੀਰਕ ਤੌਰ 'ਤੇ ਹੱਡਾਂ ਪੈਰਾਂ ਦਾ ਭਾਰਾ ਹੈ, ਮੋਟਾ ਹੈ, ਤਕੜਾ ਦੇਖਣ 'ਚ ਲੱਗਦਾ ਹੈ। ਪਰ ਬਹੁਤ ਸਾਰੀਆਂ ਬਿਮਾਰੀਆਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਹੱਟੇ ਕੱਟੇ ਤਕੜੇ ਲੋਕਾਂ ਦੇ ਅੰਦਰ ਵੀ ਹੁੰਦੀਆਂ ਨੇ, ਜਿਵੇਂ ਕੋਈ ਸ਼ੂਗਰ ਦੀ ਬਿਮਾਰੀ ਹੈ, ਕੈਲਸਟਰੋਲ ਦੀ ਬਿਮਾਰੀ ਹੈ, ਦਿਲ ਨਾਲ ਜੁੜੀਆਂ ਹੋਈਆਂ ਬਿਮਾਰੀਆਂ ਨੇ, ਬਲੱਡ ਪ੍ਰੈਸ਼ਰ ਦੀਆਂ ਬਿਮਾਰੀਆਂ ਨੇ। ਇਹ ਬਿਮਾਰੀਆਂ ਜਿਹੜੀਆਂ ਇਹ ਜਦੋਂ ਤੱਕ ਵੱਡਾ ਰੂਪ ਧਾਰਨ ਨਾ ਕਰ ਲੈਣ, ਸਾਨੂੰ ਮਹਿਸੂਸ ਨਹੀਂ ਹੁੰਦੀਆਂ। ਮਾੜਾ ਮੋਟਾ BP ਘਟਿਆ ਤੇ ਕੋਈ ਦੇਸੀ ਨੁਸਖਾ ਅਸੀਂ ਕਰ ਲੈਂਦੇ ਹਾਂ, ਕੋਈ ਮਾੜਾ ਮੋਟਾ ਦਿਲ ਦੀ ਕੋਈ ਪ੍ਰੋਬਲਮ ਹੋਈ, ਐਂਜ਼ਾਈਟੀ ਦੀ ਕੋਈ ਪ੍ਰੋਬਲਮ ਹੋਈ, ਡਿਪਰੈਸ਼ਨ ਦੀ ਕੋਈ ਪ੍ਰੋਬਲਮ ਹੋਈ ਤੇ ਅਸੀਂ ਉਹਦਾ ਥੋੜ੍ਹਾ ਬਹੁਤਾ ਕੋਈ ਨਾ ਕੋਈ ਇਲਾਜ ਕਰ ਲੈਂਦੇ ਹਾਂ ਜਾਂ ਫਿਰ ਆਮ ਡਾਕਟਰ ਤੋਂ ਛੋਟੀ ਮੋਟੀ ਦਵਾਈ ਲੈ ਲੈਂਦੇ ਹਾਂ, ਇੱਕ ਵਾਰੀ ਠੀਕ ਹੋ ਜਾਂਦੇ ਹਾਂ ਤੇ ਫਿਰ ਉਹਨੂੰ ਛੱਡ ਦਿੰਦੇ ਹਾਂ। ਪਰ ਇਹ ਉਹ ਬਿਮਾਰੀਆਂ ਨੇ ਜਿਹੜੀਆਂ ਹੌਲੀ ਹੌਲੀ ਆਪਣੀਆਂ ਜੜ੍ਹਾਂ ਆਪਣੇ ਅੰਦਰ ਫੈਲਾਉਂਦੀਆਂ ਰਹਿੰਦੀਆਂ ਨੇ। ਜਦੋਂ ਇਹ ਗੰਭੀਰ ਰੂਪ ਧਾਰਨ ਕਰ ਲੈਂਦੀਆਂ ਨੇ, ਜਦੋਂ ਇਹ ਵੱਡੀਆਂ ਬਿਮਾਰੀਆਂ ਬਣ ਜਾਂਦੀਆਂ ਨੇ, ਉਦੋਂ ਤੱਕ ਸਾਡੇ ਹੱਥ ਕੁਛ ਨਹੀਂ ਹੁੰਦਾ। ਸਿਹਤ ਵੀ ਦੋ ਤਰ੍ਹਾਂ ਦੀ ਹੁੰਦੀ ਹੈ, ਤੁਸੀਂ ਜਾਣਦੇ ਹੋਵੋਗੇ। ਇੱਕ ਸਰੀਰਕ ਸਿਹਤ ਹੁੰਦੀ ਆ ਜਿਹੜੀ ਸਾਹਮਣੇ ਤੋਂ ਦਿਸ ਜਾਂਦੀ ਆ। ਜੇ ਕਿਸੇ ਦੇ ਚਿਹਰੇ 'ਤੇ ਕੋਈ ਨਿਸ਼ਾਨ ਪਏ ਨੇ, ਕੋਈ ਧੱਬਾ ਹੈ, ਕੋਈ ਸੱਟ ਦਾ ਨਿਸ਼ਾਨ ਹੈ, ਉਹ ਦਿਸ ਜਾਂਦਾ ਹੈ। ਕਿਸੇ ਦਾ ਕੋਈ ਲੱਤ ਬਾਂਹ ਹੱਥ ਪੈਰ ਦੁਖਦਾ ਹੈ, ਉਸ ਦੇ ਵਿੱਚ ਕੋਈ ਸਮੱਸਿਆ ਹੈ, ਉਹ ਦਿਸ ਜਾਂਦੀ ਹੈ। ਪਰ ਇੱਕ ਸਿਹਤ ਹੋਰ ਵੀ ਹੁੰਦੀ ਹੈ ਜਿਹਨੂੰ ਅਸੀਂ ਮਾਨਸਿਕ ਸਿਹਤ ਕਹਿੰਦੇ ਹਾਂ।
ਜਿਹੜੀ ਸਾਡੀ ਸੋਚ ਨਾਲ, ਸਾਡੇ ਜ਼ਿਹਨ ਨਾਲ, ਸਾਡੇ ਸਰੀਰ ਦੇ ਵਿੱਚ ਕੰਮ ਕਰਨ ਵਾਲੀਆਂ ਇੰਦਰੀਆਂ ਦੇ ਨਾਲ ਜੁੜੀ ਹੋਈ ਹੁੰਦੀ ਆ। ਡਿਪਰੈਸ਼ਨ, ਐਂਜ਼ਾਈਟੀ, ਮਾਨਸਿਕ ਤਣਾਅ ਵਰਗੀਆਂ ਜਿਹੜੀਆਂ ਬਿਮਾਰੀਆਂ, ਜਿਹੜੀਆਂ ਕਿ ਅੱਜ ਬਹੁਤ ਜ਼ਿਆਦਾ ਫੈਲੀਆਂ ਹੋਈਆਂ ਨੇ, ਬਹੁਤ ਸਾਰੇ ਲੋਕ ਜਿਹੜੇ ਆ ਉਹ ਇਹਨਾਂ ਸਮੱਸਿਆਵਾਂ ਦੇ ਨਾਲ, ਇਹਨਾਂ ਬਿਮਾਰੀਆਂ ਦੇ ਨਾਲ ਜੂਝ ਰਹੇ ਆ। ਪਰ ਅਸੀਂ ਅਕਸਰ ਇਹ ਬਿਮਾਰੀਆਂ ਦੂਜਿਆਂ ਤੋਂ ਵੀ ਛੁਪਾ ਲੈਂਦੇ ਹਾਂ ਤੇ ਕਿਤੇ ਨਾ ਕਿਤੇ ਆਪਣੇ ਆਪ ਤੋਂ ਵੀ ਛੁਪਾ ਲੈਂਦੇ ਹਾਂ। ਸਾਡੇ 'ਚ ਇੱਕ ਪ੍ਰਵਿਰਤੀ ਜ਼ਰੂਰ ਹੈ ਕਿ ਅਸੀਂ ਗੋਲੀ ਗੁਲੀ ਆਮ ਲੈ ਲੈਂਦੇ ਹਾਂ। ਕੋਈ ਨਾ ਕੋਈ ਦਵਾਈ ਲੈਣੀ ਹੋਵੇ ਤੇ ਕਿਤੇ ਵੀ ਨੁੱਕਰ 'ਤੇ ਕੋਈ ਡਾਕਟਰ ਮਿਲੇ ਤੇ ਅਸੀਂ ਉਸ ਤੋਂ ਲੈ ਕੇ ਇੱਕ ਵਾਰੀ ਠੀਕ ਹੋਣ ਨੂੰ ਠੀਕ ਸਮਝਦੇ ਹਾਂ। ਪਰ ਸਾਡੇ 'ਚ ਇੱਕ ਜਿਹੜੇ ਬਜ਼ੁਰਗ ਗੱਲ ਕਹਿੰਦੇ ਹੁੰਦੇ ਸੀ ਕਿ ਇਲਾਜ ਨਾਲੋਂ ਪਰਹੇਜ਼ ਚੰਗਾ, ਜਿਹਨੂੰ ਅੰਗਰੇਜ਼ੀ ਦੇ ਵਿੱਚ preventive care ਕਹਿੰਦੇ ਆ। ਪ੍ਰੀਵੈਂਟ ਕਰਨਾ, ਆਪਣੇ ਆਪ ਨੂੰ ਬਚਾਉਣਾ, ਕੇਅਰ ਕਰਨਾ, ਆਪਣਾ ਧਿਆਨ ਰੱਖਣਾ, ਜਾਂ ਫਿਰ ਉਹੀ ਕਹਿ ਲਓ ਕਿ ਪਰਹੇਜ਼ ਕਰਨਾ। ਤੇ ਅਸੀਂ ਪਰਹੇਜ਼ ਵੱਲ ਘੱਟ ਜਾਂਦੇ ਹਾਂ, ਦਵਾਈ ਦੱਪਾ ਲੈ ਕੇ ਠੀਕ ਹੋਣ 'ਤੇ ਜ਼ਿਆਦਾ ਭਰੋਸਾ ਰੱਖਦੇ ਹਾਂ। ਥੋੜ੍ਹਾ ਜਿਹਾ ਸੋਚ ਕੇ ਦੇਖੋ, ਤੁਹਾਡੇ ਕੋਲ ਇੱਕ ਕਾਰ ਹੈ, ਤੁਹਾਡੇ ਕੋਲ ਇੱਕ ਮੋਟਰਸਾਈਕਲ ਹੈ, ਤਾਂ ਉਹਦੀ ਸਰਵਿਸ ਕਰਾਉਣ ਦਾ ਇੱਕ ਸਮਾਂ ਨਿਸ਼ਚਿਤ ਹੈ ਕਿ ਇੰਨੇ ਕੁ ਕਿਲੋਮੀਟਰ ਚੱਲਣ ਤੋਂ ਬਾਅਦ ਇਹਦੀ ਸਰਵਿਸ ਕਰਾਉਣੀ ਹੈ, ਇੰਨੇ ਕੁ ਮਹੀਨੇ ਚੱਲਣ ਤੋਂ ਬਾਅਦ ਇਹਦੀ ਸਰਵਿਸ ਕਰਾਉਣੀ ਆ, ਇਹਦਾ ਮੁਗਲੈਲ ਬਦਲਣਾ, ਇਹਦੇ ਫਿਲਟਰ ਬਦਲਣੇ ਆ। ਕੋਈ ਪਾਣੀ ਵਾਲੀ ਘਰੇ ਮੋਟਰ ਲੱਗੀ ਹੋਈ ਹੈ, ਅਸੀਂ ਉਹ ਵੀ ਠੀਕ ਕਰਵਾਉਣੇ ਆ। ਸਾਡੇ ਘਰਾਂ ਦੇ ਵਿੱਚ ਕੂਲਰ ਚੱਲਦੇ ਨੇ, ਪੱਖੇ ਚੱਲਦੇ ਨੇ, ਫਰਿੱਜਾਂ ਚੱਲਦੀਆਂ ਨੇ, ਤਾਂ ਇੱਕ ਸੀਜ਼ਨ ਤੋਂ ਬਾਅਦ, ਇੱਕ ਸਮੇਂ ਤੋਂ ਬਾਅਦ ਉਹਨਾਂ ਦੀ ਵੀ ਸਰਵਿਸ ਕਰਾਉਣੀ ਪੈਂਦੀ ਆ। ਪਰ ਫਿਰ ਸਰੀਰ ਦੀ ਸਰਵਿਸ ਅਸੀਂ ਕਦੋਂ ਕਰਾਉਣੇ ਆ? ਸਰੀਰ ਕੁਦਰਤ ਨੇ ਦਿੱਤਾ ਹੋਇਆ ਤੇ ਅਸੀਂ ਉਹਨੂੰ ਲਗਾਤਾਰ ਵਰਤਦੇ ਹਾਂ, ਨਿਰੰਤਰ ਵਰਤਦੇ ਹਾਂ। ਨਾ ਤੇ ਉਹਦੀ ਸਰਵਿਸ ਬਾਰੇ ਸੋਚਦੇ ਹਾਂ, ਨਾ ਉਹਨੂੰ ਬਚਾਉਣ ਬਾਰੇ ਸੋਚਦੇ ਹਾਂ ਤੇ ਨਾ ਉਹਦਾ ਕੋਈ ਨਵੀਨੀਕਰਨ ਕਰਨ ਬਾਰੇ ਸੋਚਦੇ ਹਾਂ ਕਿ ਇਸ ਨੂੰ ਲਗਾਤਾਰ ਚਲਾਉਣ ਵਾਸਤੇ ਕਿਵੇਂ ਬਚਾਇਆ ਜਾ ਸਕਦਾ ਬਿਮਾਰੀਆਂ ਤੋਂ। ਕੋਈ ਖਾਂਸੀ ਹੈ, ਜ਼ੁਕਾਮ ਹੈ, ਬੁਖਾਰ ਵਰਗੀਆਂ ਬਿਮਾਰੀਆਂ ਨੂੰ ਤੇ ਅਸੀਂ ਬਿਮਾਰੀਆਂ ਹੀ ਨਹੀਂ ਸਮਝਦੇ, ਪਰ ਕਈ ਵਾਰੀ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਤੁਹਾਡੇ ਸਰੀਰ ਨੂੰ, ਤੁਹਾਡੇ ਸਰੀਰ ਦੇ ਵਿਚਲੇ ਸੈੱਲਾਂ ਨੂੰ ਬਹੁਤ ਕਮਜ਼ੋਰ ਕਰ ਦਿੰਦੀਆਂ ਨੇ। ਅਸੀਂ ਸਾਰੇ ਜਾਣਦੇ ਹਾਂ ਕਿ ਜਦੋਂ ਕੋਈ ਮੀਂਹ ਪੈਂਦਾ, ਬਾਰਿਸ਼ ਹੁੰਦੀ ਹੈ, ਕਿਤੇ ਪਾਣੀ ਖੜ੍ਹ ਜਾਂਦਾ ਤਾਂ ਉਹਦੇ 'ਤੇ ਮੱਛਰ ਪੈਦਾ ਹੁੰਦਾ। ਮੱਛਰ ਦੇ ਨਾਲ ਚਿਕਨਗੁਨੀਆ ਵਰਗੀਆਂ, ਮਲੇਰੀਆ ਵਰਗੀਆਂ ਬਿਮਾਰੀਆਂ ਹੁੰਦੀਆਂ ਨੇ। ਇਹ ਅਸੀਂ ਜਾਣਦੇ ਵੀ ਹਾਂ, ਅਸੀਂ ਸੁਣਦੇ ਵੀ ਹਾਂ, ਪਰ ਅਸੀਂ ਇਸ ਤੋਂ ਬਚਾਅ ਕਿੰਨਾ ਕੁ ਕਰਦੇ ਹਾਂ? ਆਪਣੇ ਘਰ ਤੋਂ ਬਾਹਰ ਹੋ ਕੇ ਤੁਸੀਂ ਕਿੰਨਾ ਕੁ ਐਸਾ ਕੋਈ ਜਗ੍ਹਾ ਵੇਖ ਕੇ ਉਹ ਪਾਣੀ ਬਾਹਰ ਕੱਢਦੇ ਹੋ ਜਿੱਥੇ ਤੁਹਾਨੂੰ ਲੱਗਦਾ ਕਿ ਇੱਥੇ ਮੱਛਰ ਹੋ ਸਕਦਾ, ਸਾਨੂੰ ਜਾਂ ਸਾਡੇ ਨਾਲ ਜੁੜੇ ਹੋਏ ਲੋਕਾਂ ਨੂੰ ਕੋਈ ਬਿਮਾਰੀ ਹੋ ਸਕਦੀ ਆ? ਫਿਰ ਅਸੀਂ ਜਿਹੜਾ ਰੇਹੜੀਆਂ ਤੋਂ ਕੋਈ ਚੀਜ਼ਾਂ ਲੈ ਕੇ ਖਾਂਦੇ ਹਾਂ, ਫਾਸਟ ਫੂਡ ਖਾਂਦੇ ਹਾਂ, ਉਸ ਦੇ ਪ੍ਰਤੀ ਅਸੀਂ ਕਿੰਨੇ ਕੁ ਗੰਭੀਰ ਹੁੰਦੇ ਹਾਂ? ਸਾਨੂੰ ਸਿਰਫ ਇਹ ਹੁੰਦਾ ਕਿ ਕਿੱਥੋਂ ਸਾਡੇ ਸਵਾਦ ਦੀ ਚੀਜ਼ ਮਿਲ ਰਹੀ ਆ।
ਪਰ ਉਹ ਕਿੰਨੀ ਕੁ ਖਤਰਨਾਕ ਹੈ ਜਾਂ ਉਹ ਬਣਾਉਣ ਲੱਗੇ ਉਹਦੇ 'ਚ ਕਿੰਨੀ ਕੁ ਮਿਲਾਵਟ ਹੈ, ਅਸੀਂ ਉਸ ਚੀਜ਼ ਨੂੰ ਅੱਖੋਂ ਪਰੋਖੇ ਕਰ ਦਿੰਦੇ ਹਾਂ। ਇੱਕ ਪਾਸੇ ਕੁਦਰਤ ਨੇ ਸਾਨੂੰ ਫਲ ਦਿੱਤੇ ਆ ਤੇ ਅਸੀਂ ਫਾਸਟ ਫੂਡ ਖਾਂਦੇ ਹਾਂ। ਕੁਦਰਤ ਨੇ ਸਾਨੂੰ ਮੇਵੇ ਦਿੱਤੇ ਆ ਤੇ ਅਸੀਂ ਬਣਾਏ ਹੋਏ ਮਿਲਾਵਟੀ ਪ੍ਰੋਟੀਨ ਵਰਤਦੇ ਹਾਂ। ਕੁਦਰਤ ਨੇ ਸਾਨੂੰ ਕੁਦਰਤੀ ਚੀਜ਼ਾਂ ਖਾਣ ਨੂੰ ਤੇ ਹਵਾ ਪਾਣੀ ਮਾਣਨ ਨੂੰ ਦਿੱਤਾ ਹੈ, ਪਰ ਅਸੀਂ ਹਰ ਚੀਜ਼ ਮਿਲਾਵਟ ਵਾਲੀ ਪਸੰਦ ਕਰਦੇ ਹਾਂ। ਇਹ ਸਮੱਸਿਆ ਸਾਡੀ ਵੀ ਹੈ, ਇਹ ਸਮੱਸਿਆ ਸਰਕਾਰ ਦੀ ਵੀ ਹੈ। ਸਰਕਾਰ ਵੀ ਇਸੇ ਤਰ੍ਹਾਂ ਹੀ ਸੋਚਦੀ ਆ, ਹਸਪਤਾਲ ਬਣਾਉਣ ਤੇ, ਐਂਬੂਲੈਂਸਾਂ ਲੈਣ ਤੇ, ਦਵਾਈਆਂ ਲੈਣ ਤੇ, ਡਾਕਟਰ ਭਰਤੀ ਕਰਨ ਤੇ ਸਰਕਾਰ ਸਮਾਂ ਵੀ ਲਾਉਂਦੀ ਆ, ਪੈਸਾ ਵੀ ਲਾਉਂਦੀ ਹੈ। ਪਰ ਜੇ ਕਿਤੇ ਇਹਦੇ ਨਾਲ ਨਾਲ ਸਰਕਾਰ ਥੋੜ੍ਹਾ ਜਿਹਾ ਹੋਰ ਜ਼ੋਰ ਲਾਵੇ, ਥੋੜ੍ਹਾ ਜਿਹਾ ਹੋਰ ਧਿਆਨ ਦੇਵੇ ਲੋਕਾਂ ਦੀ ਮਾਨਸਿਕ ਸਿਹਤ ਵੱਲ, ਲੋਕਾਂ ਨੂੰ ਦਿਮਾਗੀ ਤੌਰ ਤੇ, ਜ਼ਿਹਨੀ ਤੌਰ ਤੇ ਇਹਨਾਂ ਚੀਜ਼ਾਂ ਵਾਸਤੇ ਤਿਆਰ ਕਰਨ ਵਾਸਤੇ ਤੇ ਉਸ ਤਰ੍ਹਾਂ ਦਾ ਮਾਹੌਲ, ਉਸ ਤਰ੍ਹਾਂ ਦਾ ਆਲਾ ਦੁਆਲਾ, ਉਸ ਤਰ੍ਹਾਂ ਦਾ ਵਾਤਾਵਰਨ ਪੈਦਾ ਕਰਨ ਵਾਸਤੇ ਕਿ ਜਿੱਥੇ ਲੋਕ ਬਿਮਾਰੀਆਂ ਤੋਂ ਬਚੇ ਰਹਿ ਸਕਣ, ਜਿੱਥੇ ਪਰਹੇਜ਼ ਹੋ ਸਕੇ ਦਵਾਈ ਨਾਲੋਂ ਜ਼ਿਆਦਾ। ਅੱਜ ਦੇ ਸਮੇਂ 'ਚ ਵੀ ਜਦੋਂ ਸੋਸ਼ਲ ਮੀਡੀਆ ਤੇ ਵੀ ਬਹੁਤ ਕੁਝ ਸਿੱਖਣ ਨੂੰ ਮਿਲ ਸਕਦਾ ਹੈ, ਬਹੁਤ ਕੁਝ ਸਮਝਾਇਆ ਜਾਂਦਾ ਹੈ, ਉਸ ਜ਼ਮਾਨੇ ਦੇ ਵਿੱਚ ਵੀ ਲੋਕ ਉੱਥੋਂ ਚਿਕਨ ਲੈ ਕੇ ਖਾ ਜਾਂਦੇ ਆ ਜਿੱਥੇ ਬਹੁਤ ਸਾਰੀਆਂ ਮੱਖੀਆਂ ਬੈਠੀਆਂ ਹੁੰਦੀਆਂ ਨੇ। ਉਹੋ ਜਿਹੀਆਂ ਸਬਜ਼ੀਆਂ ਖਾ ਜਾਂਦੇ ਨੇ ਜਿਹੜੀਆਂ ਗੰਦੇ ਪਾਣੀ ਦੇ ਵਿੱਚ ਧੋਤੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਕੀੜੇ ਹੁੰਦੇ ਨੇ। ਉਹੋ ਜਿਹੀਆਂ ਚੀਜ਼ਾਂ ਵਰਤ ਲੈਂਦੇ ਨੇ ਜਿਨ੍ਹਾਂ ਦੇ ਬਾਰੇ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਇਹ ਚੀਜ਼ ਸਾਡੇ ਵਾਸਤੇ, ਸਾਡੇ ਬੱਚਿਆਂ ਵਾਸਤੇ, ਸਾਡੇ ਪਰਿਵਾਰ ਵਾਸਤੇ ਖਾਣੀ ਤੇ ਵਰਤਣੀ ਖਤਰਨਾਕ ਹੈ। ਸਰਕਾਰ ਦਾ ਇੱਕ ਕਿਰਦਾਰ ਹੈ, ਸਰਕਾਰ ਦਾ ਇੱਕ ਰੋਲ ਹੈ। ਉਹ ਆਪਾਂ ਇੱਕ ਪਾਸੇ ਜੇ ਛੱਡ ਕੇ ਵੀ ਦੇਖੀਏ ਤਾਂ ਆਪਣੇ ਆਪ ਪ੍ਰਤੀ ਸਾਡੀ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਆ। ਦੂਸਰਾ ਤੁਹਾਡੇ ਪ੍ਰਤੀ ਕੋਈ ਜ਼ਿੰਮੇਵਾਰੀ ਨਿਭਾ ਰਿਹਾ ਜਾਂ ਕਿੰਨੀ ਨਿਭਾ ਰਿਹਾ, ਉਹ ਵੱਖਰੀ ਗੱਲ ਹੈ, ਪਰ ਤੁਹਾਨੂੰ ਅੱਜ ਦੇ ਜ਼ਮਾਨੇ ਦੇ ਵਿੱਚ ਸੁਚੇਤ ਹੋਣ ਦੀ ਲੋੜ ਆ। ਔਰ ਸਿਰਫ ਸੁਚੇਤ ਨਹੀਂ, ਜਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਹੈ, ਜਿਸ ਤਰ੍ਹਾਂ ਦਾ ਇਹ ਮਿਲਾਵਟੀ ਦੌਰ ਹੈ, ਹਰ ਇੱਕ ਚੀਜ਼ ਦੇ ਵਿੱਚ ਮਿਲਾਵਟ ਹੈ, ਉਸ ਦੌਰ ਦੇ ਵਿੱਚ ਸਾਨੂੰ ਐਕਟਿਵ ਨਹੀਂ, ਪ੍ਰੋਐਕਟਿਵ ਹੋਣ ਦੀ ਜ਼ਰੂਰਤ ਹੈ। ਲੋੜ ਤੋਂ ਵੱਧ ਸੁਚੇਤ ਹੋਣ ਦੀ ਲੋੜ ਹੈ, ਹਰ ਇੱਕ ਪਲ ਸੁਚੇਤ ਰਹਿਣ ਦੀ ਲੋੜ ਹੈ। ਬਿਨਾਂ ਬਿਮਾਰੀ ਤੋਂ ਵੀ ਸਾਲ ਦੇ ਵਿੱਚ ਇੱਕ ਅੱਧ ਵਾਰ ਪੂਰੇ ਸਰੀਰ ਦਾ ਚੈੱਕਅਪ ਕਰਾਉਣਾ ਇੱਕ ਇਨਵੈਸਟਮੈਂਟ ਹੈ, ਫਾਲਤੂ ਦਾ ਖਰਚਾ ਨਹੀਂ। ਆਪਣੇ ਲੀਵਰ ਦੇ ਟੈਸਟ ਕਰਵਾ ਲੈਣੇ, ਉਹਦੇ ਵਿੱਚ ਬਣਦੇ ਐਂਜ਼ਾਈਮ ਬਾਰੇ ਜਾਣਕਾਰੀ ਲੈ ਲੈਣੀ, ਜਾਂ ਫਿਰ ਹੋਰ ਤੁਹਾਡਾ ਕੋਈ ਦੰਦ ਦੁਖਦਾ ਹੈ ਮਾੜਾ ਮੋਟਾ, ਉਹਦੇ ਬਾਰੇ ਟੈਸਟ ਕਰਵਾ ਲੈਣੇ, ਜਾਂ ਕੋਈ ਹੋਰ ਸਮੱਸਿਆ ਹੈ, ਉਹਦੇ ਪਹਿਲਾਂ ਟੈਸਟ ਕਰਵਾ ਲੈਣੇ। ਇਹ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਇੱਕ ਇਨਵੈਸਟਮੈਂਟ ਹੈ, ਕਿਉਂਕਿ ਤੁਹਾਨੂੰ ਪਤਾ ਲੱਗ ਜਾਂਦਾ ਹੈ ਕਿ ਸਰੀਰ ਦੇ ਵਿੱਚ ਇਹ ਬੁਰੀ ਚੀਜ਼ ਵੱਧ ਰਹੀ ਹੈ, ਇਹ ਮਾੜੀ ਚੀਜ਼ ਦਾ ਪ੍ਰਭਾਵ ਵੱਧ ਰਿਹਾ ਹੈ, ਤੇ ਤੁਸੀਂ ਉਸ ਤੋਂ ਆਪ ਦਾ ਬਚਾਅ ਵੀ ਕਰ ਸਕਦੇ ਹੋ। ਕੋਈ ਦਵਾਈ ਬੂਟੀ ਲੈ ਕੇ ਉਸ ਤੋਂ ਵੱਡੀ ਬਿਮਾਰੀ ਹੋਣ ਤੋਂ ਵੀ ਬਚ ਸਕਦੇ ਹੋ।
ਇਸ ਤਰ੍ਹਾਂ ਕਰਕੇ ਅਸੀਂ ਪੈਸਾ ਵੀ ਬਚਾ ਸਕਦੇ ਹਾਂ, ਹਸਪਤਾਲਾਂ ਦੇ ਬਾਅਦ ਦੇ ਵਿੱਚ ਵੱਜਣ ਵਾਲੇ ਕਈ ਕਈ ਗੇੜੇ ਵੀ ਬਚਾ ਸਕਦੇ ਹਾਂ ਤੇ ਆਪਣਾ ਜਿਹੜਾ ਸਮਾਂ ਹੈ ਉਹ ਵੀ ਬਚਾ ਸਕਦੇ ਹਾਂ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਚੀਜ਼ਾਂ ਨੂੰ ਖਰਾਬ ਹੋਣ ਤੋਂ ਬਾਅਦ ਠੀਕ ਕਰਨ 'ਤੇ ਸਮਾਂ ਲਾਉਣ ਵਾਸਤੇ ਲੋਕਾਂ ਕੋਲੇ ਸਮਾਂ ਨਹੀਂ ਹੁੰਦਾ। ਉਹਦੇ ਨਾਲੋਂ ਚੰਗੀ ਗੱਲ ਇਹ ਹੈ ਕਿ ਤੁਸੀਂ ਆਪਣਾ ਲਾਈਫ ਸਟਾਈਲ ਇਸ ਤਰ੍ਹਾਂ ਦਾ ਬਣਾਓ, ਤੁਸੀਂ ਆਪਣਾ ਸੁਭਾਅ ਇਸ ਤਰ੍ਹਾਂ ਦਾ ਬਣਾਓ, ਤੁਸੀਂ ਆਪਣੀਆਂ ਆਦਤਾਂ ਦੇ ਵਿੱਚ ਇਹ ਚੀਜ਼ਾਂ ਸ਼ਾਮਿਲ ਕਰ ਲਵੋ ਕਿ ਉਹਨਾਂ ਨੂੰ ਖਰਾਬ ਹੋਣ ਤੋਂ ਪਹਿਲਾਂ ਹੀ ਬਚਾ ਲਿਆ ਜਾਵੇ, ਉਹਨਾਂ ਨੂੰ ਠੀਕ ਕਰਕੇ ਰੱਖ ਲਿਆ ਜਾਵੇ, ਨਾ ਕਿ ਉਹ ਜਦੋਂ ਖਰਾਬ ਹੋ ਜਾਣ, ਜਦੋਂ ਟੁੱਟ ਫੁੱਟ ਜਾਣ ਤੇ ਫਿਰ ਅਸੀਂ ਉਹਨਾਂ ਨੂੰ ਜੋੜਦੇ ਫਿਰੀਏ। ਜਦੋਂ ਤੱਕ ਅਸੀਂ ਸੀਟ ਬੈਲਟ ਸਿਰਫ ਚਲਾਨ ਤੋਂ ਬਚਣ ਲਈ ਲਾਉਂਦੇ ਹਾਂ, ਆਪਣੀ ਸੁਰੱਖਿਆ ਵਾਸਤੇ ਨਹੀਂ। ਜਦੋਂ ਤੱਕ ਅਸੀਂ ਹੈਲਮੇਟ ਚਲਾਨ ਤੋਂ ਬਚਣ ਵਾਸਤੇ ਲਗਾ ਰਹੇ ਹਾਂ, ਪੁਲਿਸ ਤੋਂ ਬਚਣ ਵਾਸਤੇ ਲਾ ਰਹੇ ਹਾਂ, ਆਪਣੀ ਸੁਰੱਖਿਆ ਵਾਸਤੇ ਨਹੀਂ, ਉਦੋਂ ਤੱਕ ਅਸੀਂ ਸੁਚੇਤ ਨਹੀਂ ਹੋਏ। ਜਦੋਂ ਤੱਕ ਅਸੀਂ ਟੈਸਟ ਬਿਮਾਰੀ ਹੋਣ ਤੋਂ ਬਾਅਦ ਕਰਵਾ ਰਹੇ ਹਾਂ, ਜਦੋਂ ਅਸੀਂ ਟੈਸਟ ਉਸ ਸਮੇਂ ਕਰਵਾ ਰਹੇ ਹਾਂ ਜਦੋਂ ਸਾਡੇ ਵੱਸ ਕੁਛ ਨਹੀਂ ਹੁੰਦਾ, ਤਾਂ ਫਿਰ ਅਸੀਂ ਅਜੇ ਸਿਆਣੇ ਨਹੀਂ ਹੋਏ, ਫਿਰ ਅਸੀਂ ਅਜੇ ਸਮਝਦਾਰ ਨਹੀਂ ਹੋਏ। ਚੰਗਾ ਇਹੋ ਹੈ ਕਿ ਸਟਰੈਚਰ 'ਤੇ ਪੈ ਕੇ ਸੋਚਣ ਨਾਲੋਂ, ਹਸਪਤਾਲ ਦੇ ਬੈੱਡ 'ਤੇ ਬੱਝ ਕੇ ਸੋਚਣ ਨਾਲੋਂ ਕਿ ਯਾਰ ਉਦੋਂ ਆਹ ਕਰ ਲਿਆ ਹੁੰਦਾ ਤੇ ਚੰਗਾ ਹੁੰਦਾ, ਆਹ ਮਾੜੇ ਮੋਟੇ ਟੈਸਟ ਪਹਿਲਾਂ ਕਰਵਾ ਲਏ ਹੁੰਦੇ ਤੇ ਅੱਜ ਆਹ ਐਡੀ ਵੱਡੀ ਸਮੱਸਿਆ, ਐਡੀ ਗੰਭੀਰ ਬਿਮਾਰੀ ਨਾਲ ਨਾ ਲੜਨਾ ਪੈਂਦਾ। ਇਹ ਸੋਚ ਸਾਨੂੰ ਬਣਾਉਣੀ ਪਏਗੀ, ਇਹ ਪ੍ਰਵਿਰਤੀ, ਇਹ ਸੁਭਾਅ ਸਾਨੂੰ ਬਣਾਉਣਾ ਪਏਗਾ, ਕਿਉਂਕਿ ਜਿਸ ਤਰ੍ਹਾਂ ਦਾ ਵਾਤਾਵਰਨ ਹੋ ਰਿਹਾ, ਜਿਸ ਤਰ੍ਹਾਂ ਦਾ ਮਾਹੌਲ ਹੋ ਰਿਹਾ, ਅਸੀਂ ਇਹਨਾਂ ਚੀਜ਼ਾਂ ਨੂੰ ਹਲਕੇ ਦੇ ਵਿੱਚ ਨਹੀਂ ਲੈ ਸਕਦੇ। ਅੱਜ ਦੀ ਜ਼ਿੰਦਗੀ ਬੜੀ ਤੇਜ਼ ਤਰਾਰ ਹੈ, ਇਹਦੇ 'ਚ ਤੁਸੀਂ ਰੁਕ ਨਹੀਂ ਸਕਦੇ, ਇਹਦੇ 'ਚ ਤੁਸੀਂ ਬਹਿ ਕੇ ਨਾ ਤੇ ਸੋਚ ਸਕਦੇ ਹੋ ਤੇ ਨਾ ਤੁਸੀਂ ਹੋਰ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਦੇ ਹੱਲ ਬਾਰੇ ਇੱਧਰੋਂ ਉੱਧਰੋਂ ਚੀਜ਼ਾਂ ਚੱਕ ਸਕਦੇ ਹੋ। ਤੁਹਾਨੂੰ ਜ਼ਮਾਨੇ ਦੀ ਦੌੜ ਦੇ ਨਾਲ ਦੌੜਨਾ ਪਏਗਾ। ਇਸ ਦੌੜ ਦੇ ਵਿੱਚ ਆਪਣੇ ਆਪ ਨੂੰ ਸਰੀਰਕ ਤੌਰ 'ਤੇ ਤੰਦਰੁਸਤ ਰੱਖਣ ਲਈ, ਮਾਨਸਿਕ ਤੌਰ 'ਤੇ ਤਕੜਾ ਰੱਖਣ ਲਈ ਕੁਝ ਕੰਮ ਤੁਹਾਨੂੰ ਕਰਨੇ ਪੈਣਗੇ। ਤੁਹਾਨੂੰ ਵਧੀਆ ਪੌਸ਼ਟਿਕ ਆਹਾਰ ਲੈਣਾ ਪਏਗਾ, ਤੁਹਾਨੂੰ ਜ਼ਰੂਰੀ ਜਿਹੜੇ ਪ੍ਰੋਟੀਨਸ ਨੇ ਉਹ ਖਾਣੇ ਪੈਣਗੇ, ਤੁਹਾਨੂੰ ਜ਼ਰੂਰੀ ਕਾਰਬਸ ਖਾਣੇ ਪੈਣਗੇ ਤੇ ਨਾਲ ਨਾਲ ਸ਼ੁੱਧ ਹਵਾ ਦਾ ਪ੍ਰਬੰਧ, ਚੰਗੇ ਪਾਣੀ ਦਾ ਪ੍ਰਬੰਧ, ਚੰਗੇ ਮਾਹੌਲ ਦਾ ਪ੍ਰਬੰਧ ਤੁਹਾਨੂੰ ਆਪਣੀ ਜ਼ਿੰਮੇਵਾਰੀ 'ਤੇ ਆਪਣੇ ਆਪ ਲਈ ਕਰਨਾ ਪਏਗਾ, ਕਿਉਂਕਿ ਇਹ ਜ਼ਿੰਮੇਵਾਰੀਆਂ ਤੁਹਾਡੀਆਂ ਕੋਈ ਹੋਰ ਨਹੀਂ ਚੱਕੇਗਾ। ਸਰਕਾਰ ਜ਼ਰੂਰ ਕੰਮ ਕਰਦੀ ਆ, ਆਪਾਂ ਇਹ ਨਹੀਂ ਕਹਿ ਸਕਦੇ ਕਿ ਸਰਕਾਰ ਬਿਲਕੁਲ ਵੀ ਇਸ 'ਤੇ ਕੰਮ ਨਹੀਂ ਕਰਦੀ, ਪਰ ਸਰਕਾਰ ਓਨਾ ਹੀ ਕਰ ਸਕਦੀ ਹੈ ਜਿੰਨਾ ਉਹਦੇ ਵੱਸ ਆ। ਬਹੁਤ ਸਾਰੀਆਂ ਜ਼ਿੰਮੇਵਾਰੀਆਂ ਜਿਹੜੀਆਂ ਉਹ ਸਾਡੀਆਂ ਆਪਣੀਆਂ ਹੀ ਹੁੰਦੀਆਂ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਅਸੀਂ ਆਪ ਵੀ ਬਿਮਾਰੀਆਂ ਤੋਂ ਬਚ ਸਕਦੇ ਹਾਂ, ਆਪਣੇ ਬੱਚਿਆਂ ਨੂੰ ਵੀ ਬਚਾ ਸਕਦੇ ਹਾਂ, ਆਪਣੇ ਪਰਿਵਾਰ ਨੂੰ ਵੀ ਬਚਾ ਸਕਦੇ ਹਾਂ। ਤੇ ਅੱਜ ਦੇ ਜ਼ਮਾਨੇ ਦੇ ਵਿੱਚ ਜਿਹੜੀ ਇੱਕ ਕੀਮਤੀ ਚੀਜ਼ ਆ, ਸਮਾਂ, ਤੇ ਉਸ ਤੋਂ ਵੀ ਕੀਮਤੀ ਕਿਤੇ ਅੱਜ ਕੱਲ੍ਹ ਜੋ ਚੱਲ ਰਿਹਾ ਪੈਸਾ, ਉਹ ਚੀਜ਼ਾਂ ਵੀ ਬਚਾ ਸਕਦੇ ਹਾਂ। ਤੇ ਨਾਲ ਨਾਲ ਇੰਨੀਆਂ ਸਾਰੀਆਂ ਜਾਣਕਾਰੀਆਂ, ਇੰਨੀਆਂ ਸਾਰੀਆਂ ਗੱਲਾਂ ਤੋਂ ਬਾਅਦ ਇੱਕ ਸਵਾਲ ਵੀ ਆਪਣੇ ਆਪ ਨੂੰ ਪੁੱਛ ਸਕਦੇ ਹਾਂ। ਮੈਂ ਵੀ ਤੁਹਾਡੇ ਤੋਂ ਪੁੱਛ ਲੈਂਦਾ ਤੇ ਤੁਸੀਂ ਵੀ ਆਪਣੇ ਆਪ ਤੋਂ ਪੁੱਛ ਕੇ ਦੇਖਿਓ ਕਿ ਤੁਸੀਂ ਇਕੱਲੇ ਠੀਕ ਠਾਕ ਹੋ ਜਾਂ ਫਿਰ ਤੰਦਰੁਸਤ ਵੀ ਹੋ। ਉਮੀਦ ਕਰਦੇ ਹਾਂ ਕਿ ਜਦੋਂ ਤੁਸੀਂ ਸਵਾਲ ਆਪਣੇ ਆਪ ਨੂੰ ਪੁੱਛੋ ਕਿ ਮੈਂ ਠੀਕ ਠਾਕ ਹਾਂ ਜਾਂ ਫਿਰ ਤੰਦਰੁਸਤ ਹਾਂ, ਤੇ ਤੁਹਾਡਾ ਜਿਹੜਾ ਅੰਦਰਲਾ ਸਰੀਰ, ਤੁਹਾਡਾ ਮਨ, ਉਹ ਤੁਹਾਨੂੰ ਜਵਾਬ ਦੇਵੇ ਕਿ ਯੈਸ ਸਰ, ਮੈਂ ਤੰਦਰੁਸਤ ਹਾਂ, ਮੈਂ ਠੀਕ ਠਾਕ ਹਾਂ। ਤੇ ਇਹ ਦੁਆ ਹੈ ਤੁਹਾਡੇ ਲਈ। ਉਮੀਦ ਵੀ ਹੈ ਕਿ ਤੁਹਾਨੂੰ ਅੱਜ ਵਾਲੀਆਂ ਜਾਣਕਾਰੀਆਂ, ਅੱਜ ਵਾਲੀਆਂ ਗੱਲਾਂ ਪਸੰਦ ਆਈਆਂ ਹੋਣਗੀਆਂ। ਫਿਰ ਕਿਸੇ ਪ੍ਰੋਗਰਾਮ ਦੇ ਵਿੱਚ ਫਿਰ ਨਵੀਆਂ ਜਾਣਕਾਰੀਆਂ ਦੇ ਨਾਲ ਤੁਹਾਡੇ ਨਾਲ ਸਾਂਝ ਪਾਵਾਂਗੇ। ਅੱਜ ਵਾਸਤੇ ਮੈਨੂੰ, ਯਾਨੀ ਕਿ ਮਨਜੀਤ ਸੂਖਮ ਨੂੰ ਇਜਾਜ਼ਤ ਦਿਓ। ਸਤਿ ਸ੍ਰੀ ਅਕਾਲ।